Nakodar ਸਵਰ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਪੀਰਾਂ ਮੁਰਸ਼ਿਦਾਂ ਨੂੰ ਮਾੜਾ ਬੋਲਦੇ ਨੇ, ਸਾਈਂ ਸਰਕਾਰ ਦਾਦਾ ਲਾਡੀ ਸ਼ਾਹ ਸਰਕਾਰ ਜੀ ਤੇ ਗੁਰਦਾਸ ਮਾਨ ਉਹਨਾਂ ਲੋਕਾਂ ਬਾਰੇ ਕੀ ਆਖਦੇ ਹੁੰਦੇ ਸੀ। ਚਾਹੇ ਕੋਈ ਵੀ ਸਾਧੂ ਸੰਤ ਹੋਵੇ, ਉਹਨਾਂ ਨੂੰ ਚੰਗੇ ਬੋਲਣ ਵਾਲੇ ਵੀ ਹੁੰਦੇ ਨੇ ਤੇ ਮਾੜਾ ਬੋਲਣ ਵਾਲੇ ਵੀ ਹੁੰਦੇ ਨੇ। ਜੋ ਲੋਕ ਸਾਧੂ ਸੰਤਾਂ ਨੂੰ ਮਾੜਾ ਬੋਲਦੇ ਨੇ, ਬਾਬਾ ਮੁਰਾਦ ਸ਼ਾਹ ਜੀ ਸਰਕਾਰ, ਦਾਦਾ ਲਾਡੀ ਸ਼ਾਹ ਜੀ ਸਰਕਾਰ ਜਾਂ ਕਿਸੇ ਹੋਰ ਵੀ ਗੁਰੂ ਪੀਰ ਨੂੰ ਮਾੜਾ ਬੋਲਦੇ ਨੇ, ਉਹਨਾਂ ਬਾਰੇ ਸਾਈਂ ਸਰਕਾਰ ਦਾਦਾ ਲਾਡੀ ਸ਼ਾਹ ਸਰਕਾਰ ਜੀ ਕੀ ਆਖਦੇ ਹੁੰਦੇ ਸੀ, ਉਹ ਆਪਾਂ ਅੱਜ ਗੱਲ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਵਿੱਚ ਬਾਕਰਪੁਰ ਦਰਬਾਰ ਦੇ ਸੇਵਾਦਾਰ ਸਾਈਂ ਸੁਰਿੰਦਰ ਸ਼ਾਹ ਕਿਹਾ ਜਾਂਦਾ ਹੈ। ਬਹੁਤ ਸਾਰੇ ਲੋਕ ਗਲਤ ਬੋਲ ਰਹੇ ਨੇ ਤੇ ਬਹੁਤ ਸਾਰੇ ਲੋਕ ਚੰਗਾ ਵੀ ਬੋਲ ਰਹੇ ਨੇ। ਇਹ ਹੁਣ ਦਾ ਕੰਮ ਨਹੀਂ, ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ। ਕੋਈ ਵੀ ਸਾਧੂ ਫਕੀਰ ਹੁੰਦੇ ਨੇ, ਉਹਨਾਂ ਨੂੰ ਬਹੁਤ ਲੋਕ ਮਾੜਾ ਬੋਲਦੇ ਨੇ ਤੇ ਬਹੁਤ ਸਾਰੇ ਲੋਕ ਚੰਗਾ ਵੀ ਬੋਲਦੇ ਨੇ। ਜਿਵੇਂ ਸਾਈਂ ਜੀ ਨੇ ਵੀ ਇੱਕ ਵਾਰ ਗੱਲ ਸੁਣਾਈ ਸੀ। ਸਾਈਂ ਜੀ ਗੁਰਦਾਸ ਮਾਨ ਨੂੰ ਆਖਦੇ ਸੀ ਕਿ ਗੁਰਦਾਸ, ਲੋਕੀ ਹੁਣ ਆਖਦੇ ਨੇ ਬਾਬਿਆਂ ਵਿੱਚ ਉਹ ਕਰੰਟ ਨਹੀਂ ਰਿਹਾ। ਤਾਂ ਸਾਈਂ ਜੀ ਕਹਿਣ ਲੱਗੇ, ਕੀ ਗੱਲ, ਬਾਬੇ ਕਰੰਟ ਦਾ ਖੰਭਾ ਨੇ ਜੋ ਕਰੰਟ ਨਹੀਂ ਗਿਆ? ਸਾਈਂ ਜੀ ਆਖਦੇ, ਅਸੀਂ ਕਿਹੜਾ ਖੰਭੇ ਆਂ ਜੋ ਸਾਡੇ ਵਿੱਚ ਕਰੰਟ ਨਹੀਂ ਗਿਆ। ਇੱਕ ਵਾਰ ਇੱਕ ਇਨਸਾਨ ਨੇ ਸਾਈਂ ਜੀ ਨੂੰ ਕਿਹਾ, ਸਾਈਂ ਜੀ, ਆਪਾਂ ਨੂੰ ਸਾਰਾ ਪਿੰਡ ਟਿੱਚ ਜਾਣਦਾ ਹੈ। ਤੇ ਸਾਈਂ ਜੀ ਆਖਦੇ, ਸਾਰਾ ਪਿੰਡ ਮੈਨੂੰ ਟਿੱਚ ਜਾਣਦਾ ਹੈ, ਮੈਂ ਕੱਲਾ ਸਾਰੇ ਪਿੰਡ ਨੂੰ ਟਿੱਚ ਜਾਣਦਾ। ਹੁਣ ਗੱਲ ਕਰਦੇ ਹਾਂ ਜੋ ਪੀਰਾਂ ਮੁਰਸ਼ਿਦਾਂ ਨੂੰ ਮਾੜਾ ਬੋਲਦੇ ਨੇ, ਇਹਨਾਂ ਦੀਆਂ ਚੜ੍ਹਾਈਆਂ ਵੀ ਹੁੰਦੀਆਂ ਨੇ ਤੇ ਬਹੁਤ ਸਾਰੇ ਲੋਕ ਈਰਖਾ ਕਰਨ ਵਾਲੇ ਬੁਰਾਈ ਵੀ ਕਰਦੇ ਨੇ। ਸਾਈਂ ਜੀ ਜਦੋਂ ਇਸ ਦੁਨੀਆ ਵਿੱਚ ਵਿਰਾਜਮਾਨ ਸੀ, ਸਰੀਰਕ ਤੌਰ ਤੇ ਜਦੋਂ ਸੀ, ਤਾਂ ਸਾਈਂ ਜੀ ਇੱਕ ਗੱਲ ਆਖਦੇ ਹੁੰਦੇ ਸੀ ਕਿ ਜਦੋਂ ਕਿਸੇ ਵੀ ਫਕੀਰ ਜਿੰਨੀ ਦੀ ਬੁਰਾਈ ਹੋਵੇਗੀ, ਉਨੀ ਹੀ ਉਸ ਦੀ ਚੜ੍ਹਾਈ ਹੋਵੇਗੀ। ਭਾਵੇਂ ਜਿੰਨਾ ਇੱਕ ਫਕੀਰ ਨੂੰ ਮਾੜਾ ਕਹਿਣਗੇ, ਓਨੀ ਹੀ ਹੋਰ ਚੜ੍ਹਾਈ ਹੋਵੇਗੀ। ਸੋ ਫਕੀਰ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਪਹਿਲਾਂ ਹੀ ਦੁਨੀਆਦਾਰੀ ਤੋਂ ਸਾਈਡ ਹੋ ਕੇ ਬੈਠੇ ਹੁੰਦੇ ਨੇ। ਸੋ ਜਿੰਨੇ ਕਿਸੇ ਫਕੀਰ ਦੀ ਬੁਰਾਈ ਹੋਵੇਗੀ, ਓਨੀ ਹੀ ਚੜ੍ਹਾਈ ਹੋਵੇਗੀ। ਫਰਕ ਤਾਂ ਉਹਨਾਂ ਲੋਕਾਂ ਨੂੰ ਪੈਂਦਾ ਹੈ ਜੋ ਮਾੜਾ ਬੋਲਦੇ ਨੇ, ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਦਾ ਹੈ। ਗੁਰਦਾਸ ਮਾਨ ਸਾਹਿਬ ਨੇ ਆਪਣੇ ਲਾਈਵ ਸ਼ੋਅ ਵਿੱਚ ਵੀ ਆਖਦੇ ਨੇ ਕਿ ਜੋ ਪੀਰਾਂ ਮੁਰਸ਼ਿਦਾਂ ਨੂੰ ਮਾੜਾ ਬੋਲਦੇ ਨੇ, ਉਹਨਾਂ ਨਾਲ ਕੀ ਹੁੰਦਾ ਹੈ। ਗੁਰਦਾਸ ਮਾਨ ਸਾਹਿਬ ਆਖਦੇ ਨੇ, ਜਿੱਥੇ ਨਿੰਦਾ ਚੁਗਲੀ ਹੋਵੇ ਸਾਧੂ ਸੰਤਾਂ ਦੀ, ਉਹਨਾਂ ਥਾਂ ਵਿੱਚ ਮੁੜ ਨਹੀਂ ਬਾਬੇ ਬਹਿਣਗੇ। ਭਾਵ ਇਹ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਆਪਾਂ ਸੰਤਾਂ ਦੀ ਚੁਗਲੀ ਕਰਦੇ ਹਾਂ, ਉਹਨਾਂ ਬਾਰੇ ਗਲਤ ਬੋਲਦੇ ਹਾਂ। ਬਾਕੀ ਆਪਣੀ ਮੌਜ ਹੈ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।